ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਨਵੀਂ ਵੀਡੀਓ 'ਚ, ਨਵੀਂ ਕ੍ਰਾਈਮ ਸਟੋਰੀ ਲੈ ਕੇ ਜੁੜਿਆ। ਸੋ ਅੱਜ ਕਰਵਾ ਚੌਥ ਆ। ਕਰਵਾ ਚੌਥ ਦੇ ਨਾਲ ਹੀ ਸੰਬੰਧ ਰੱਖਦੀ ਇੱਕ ਸੱਚੀ ਘਟਨਾ ਵਾ ਵਾਪਰੀ ਸੀ ਇਹ ਕਰਵਾ ਚੌਥ ਵਾਲੇ ਦਿਨ ਦੋ ਹਜ਼ਾਰ ਵੀਹ ਦੀ ਇਹ ਗੱਲ ਆ ਜੀ। ਤੇ ਘਟਨਾ ਵਾਪਰੀ ਲਖਨਊ ਦੇ ਵਿੱਚ ਇੱਕ ਇਲਾਕਾ ਜੀ ਸਦਰਪੁਰ, ਉੱਥੇ ਦੀ ਇਹ ਘਟਨਾ। ਰੂਬੀ ਨਾਂ ਦੀ ਇੱਕ ਜਿਹੜੀ ਲੜਕੀ ਹੈ, ਔਰਤ ਕਹਿ ਲਓ, ਉਹਦੇ ਇਰਦ ਗਿਰਦ ਸਾਰੀ ਇਹ ਜਿਹੜੀ ਘਟਨਾ ਉਹ ਘੁੰਮਦੀ ਆ। ਰੂਬੀ ਆਪਣੇ ਪੇਕੇ ਪਰਿਵਾਰ ਦੇ ਵਿੱਚ ਰਹਿੰਦੀ ਆ, ਆਪਣੇ ਸਹੁਰੇ ਪਰਿਵਾਰ ਦੇ ਵਿੱਚ ਨਹੀਂ ਰਹਿੰਦੀ, ਕਿਉਂਕਿ ਅੱਜ ਤੋਂ ਦੋ ਕੁ ਸਾਲ ਪਹਿਲਾਂ ਉਹਦੇ ਪਤੀ ਦੀ ਮੌਤ ਹੋ ਗਈ ਸੀ। ਪਰ ਕੁਝ ਰੈਫਰੈਂਸਿਸ ਜਿਹੜੀਆਂ ਇਹ ਦੱਸਦੀਆਂ ਨੇ ਕਿ ਉਹਦੀ ਮੌਤ ਨਹੀਂ ਸੀ ਹੋਈ ਪਤੀ ਦੀ, ਇਹਨਾਂ ਦਾ ਆਪਸ ਦੇ ਵਿੱਚ ਤਲਾਕ ਹੋ ਗਿਆ ਸੀ। ਚਲੋ ਜੋ ਵੀ ਆ, ਉਹ ਆਪਣੇ ਪੇਕੇ ਪਰਿਵਾਰ ਦੇ ਵਿੱਚ ਆਪਣੇ ਦੋ ਬੱਚਿਆਂ ਦੇ ਨਾਲ ਰਹਿੰਦੀ ਸੀ। ਪੈਸੇ ਵੱਲੋਂ ਵੀ ਬੜੀ ਤੰਗੀ ਸੀਗੀ, ਕੋਈ ਰੁਜ਼ਗਾਰ ਦਾ ਬਹੁਤਾ ਸਾਧਨ ਨਹੀਂ ਸੀ, ਉਹਦੀ ਮਾਂ ਵੀ ਕੋਈ ਕਮਾਈ ਨਹੀਂ ਸੀ ਕਰਦੀ ਤੇ ਇਸ ਗੱਲ ਨੂੰ ਲੈ ਕੇ ਰੂਬੀ ਅਕਸਰ ਪਰੇਸ਼ਾਨ ਰਹਿੰਦੀ ਸੀ। ਦੋ ਬੱਚੇ ਸੀ, ਉਹਨਾਂ ਨੂੰ ਵੀ ਪਾਲਣਾ ਪੋਸਣਾ ਤੇ ਹੋਰ ਬਹੁਤ ਸਾਰੀਆਂ ਜਿਹੜੀਆਂ ਜ਼ਿੰਮੇਵਾਰੀਆਂ ਉਹਦੇ ਸਿਰ ਤੇ ਸੀ ਤੇ ਪੈਸੇ ਵੱਲੋਂ ਤੰਗੀ ਜਿਹੜੀ ਉਹਨੂੰ ਜਿਉਣ ਨਹੀਂ ਸੀ ਦਿੰਦੀ। ਇਸ ਚੱਕਰ ਦੇ ਵਿੱਚ ਉਹ ਟਰਾਈ ਕਾਫੀ ਕਰਦੀ ਹੈ ਕਿ ਕਿਤੇ ਜੌਬ ਵਧੀਆ ਮਿਲ ਸਕੇ ਤੇ ਉਹ ਵੀ ਨਹੀਂ ਮਿਲਦੀ। ਫਿਰ ਉਹ ਇੱਕ ਤਾਂਤਰਿਕ ਦੇ ਚੱਕਰ ਦੇ ਵਿੱਚ ਪੈ ਜਾਂਦੀ ਹੈ। ਉਹਦਾ ਨਾਂ ਸੀ ਜੀ ਹਰੀਸ਼ ਚੰਦਰ, ਜਿਹੜਾ ਤਾਂਤਰਿਕ ਸੀ। ਉਹਦੇ ਕੋਲ ਜਾਣਾ ਸ਼ੁਰੂ ਕਰਦੀ ਆ, ਉਹਦੇ ਤੋਂ ਕੁਝ ਉਪਾਅ ਜਿਹੜੇ ਆਪਣੀ ਜ਼ਿੰਦਗੀ ਦੇ ਉਹ ਕਰਾਉਣੇ ਸ਼ੁਰੂ ਕਰਦੀ ਆ। ਤੇ ਆਪਾਂ ਬਿਲਕੁਲ ਵੀ ਇੱਥੇ ਵਹਿਮ ਭਰਮ ਨੂੰ ਪ੍ਰਮੋਟ ਨਹੀਂ ਕਰ ਰਹੇ, ਉਹ ਰੂਬੀ ਦਾ ਆਪਣਾ ਯਕੀਨ ਸੀਗਾ ਕਿ ਉਹ ਤਾਂਤਰਿਕ ਦੇ ਕੋਲ ਜਾ ਕੇ ਇਹ ਸਾਰੀਆਂ ਚੀਜ਼ਾਂ ਦੇ ਆਪਣੀ ਜ਼ਿੰਦਗੀ ਨੂੰ ਸੁਖਾਲਾ ਬਣਾਉਣਾ ਚਾਹੁੰਦੀ ਸੀ। ਕਰਵਾ ਚੌਥ ਵਾਲੇ ਦਿਨ ਵੀ ਐਦਾਂ ਹੀ ਹੁੰਦਾ ਵਾ। ਦੋ ਹਜ਼ਾਰ ਵੀਹ ਦੀ ਜਿਹੜੀ ਮੈਂ ਗੱਲ ਕੀਤੀ ਆ, ਉਹ ਘਰੇ ਇਹ ਕਹਿ ਕੇ ਜਾਂਦੀ ਆ ਕਿ ਮੈਂ ਤਾਂਤਰਿਕ ਹਰੀਸ਼ ਚੰਦਰ ਦੇ ਕੋਲ ਚੱਲੀ ਆ, ਮੈਂ ਸ਼ਾਮ ਤੱਕ ਆ ਜਾਊਂਗੀ। ਪਰ ਦੋਸਤੋ, ਸ਼ਾਮ ਨੂੰ ਰੂਬੀ ਘਰ ਨਹੀਂ ਆਉਂਦੀ ਆਪਣੇ। ਬਹੁਤ ਸਮਾਂ ਹੋ ਜਾਂਦਾ ਤੇ ਜਦੋਂ ਰਾਤ ਪੈਣ ਲੱਗਦੀ ਆ, ਉਹਦੀ ਮਾਂ ਵਾ ਜਿਹੜੀ ਉਹ ਬਹੁਤ ਚਿੰਤਾ ਦੇ ਵਿੱਚ ਚਲੀ ਜਾਂਦੀ ਆ, ਉਹਨੂੰ ਫੋਨ ਕਰਦੀ ਆ, ਉਹਦਾ ਫੋਨ ਵੀ ਨਹੀਂ ਲੱਗ ਰਿਹਾ, ਫੋਨ ਉਹਦਾ ਸਵਿਚ ਆਫ ਆ ਰਿਹਾ ਵਾ, ਪਰ ਰੂਬੀ ਦਾ ਕਿਤੇ ਵੀ ਥੌ ਟਿਕਾਣਾ ਨਹੀਂ ਹੈਗਾ ਕਿ ਉਹ ਕਿੱਥੇ ਹੈ। ਤਾਂਤਰਿਕ ਦੇ ਕੋਲ ਜਾਂਦੀ ਆ ਮਾਂ, ਉਹਨੂੰ ਜਾ ਕੇ ਪੁੱਛਦੀ ਆ ਤੇ ਉਹ ਕਹਿੰਦਾ ਵਾ ਵੀ ਅੱਜ ਉਹ ਇੱਥੇ ਆਈ ਹੋਈ ਨਹੀਂ, ਉਹ ਸਾਫ਼ ਮੁੱਕਰ ਜਾਂਦਾ ਵਾ। ਰਿਸ਼ਤੇਦਾਰਾਂ ਦੇ ਘਰ, ਦੋਸਤਾਂ ਦੇ ਘਰ, ਹੋਰ ਜਿੰਨੇ ਵੀ ਜਾਣ ਪਛਾਣ ਵਾਲੇ ਸੀ ਉਹਨਾਂ ਦੇ ਘਰ ਰੂਬੀ ਨੂੰ ਲੱਭਿਆ ਜਾਂਦਾ, ਪਰ ਰੂਬੀ ਨਹੀਂ ਮਿਲਦੀ। ਆਪਣੇ ਲੈਵਲ ਤੇ ਸਾਰੇ ਜਿਹੜੇ ਇਹਦੇ ਕੁਝ ਕੁ ਗੁਆਂਢੀ ਕਹਿ ਲਓ, ਦੋਸਤ ਕਹਿ ਲਓ, ਨੇੜੇ ਤੇੜੇ ਦੇ ਸਾਰੇ ਲੱਭਣ ਦੀ ਕੋਸ਼ਿਸ਼ ਕਰਦੇ ਆ ਰੂਬੀ ਨੂੰ ਤੇ ਬੱਚੇ ਵੀ ਰੋ ਰੋ ਕੇ ਉਹਨਾਂ ਦਾ ਬੁਰਾ ਹਾਲ ਸੀ, ਪਰੇਸ਼ਾਨ ਸੀਗੇ ਬਹੁਤ ਜ਼ਿਆਦਾ। ਤੇ ਜਦੋਂ ਕੁਝ ਵੀ ਨਹੀਂ ਪਤਾ ਲੱਗਦਾ ਤਾਂ ਮਾਂ ਵਾ ਜਿਹੜੀ ਉਹ ਪੁਲਿਸ ਦੇ ਕੋਲ ਜਾਂਦੀ ਆ। ਪੁਲਿਸ ਦੇ ਕੋਲ ਜਾ ਕੇ ਰੂਬੀ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਜਾਂਦੀ ਆ ਜੀ। ਉਸ ਤੋਂ ਬਾਅਦ ਪੁਲਿਸ ਆਪਣੀ ਕਾਰਵਾਈ ਸ਼ੁਰੂ ਕਰਦੀ ਆ, ਉਹ ਵੀ ਛਾਣਬੀਣ ਕਰਦੀ ਆ ਦੋਸਤਾਂ ਤੋਂ, ਰਿਸ਼ਤੇਦਾਰਾਂ ਤੋਂ, ਜਿਹੜੇ ਵੀ ਉਹਦੇ ਨਜ਼ਦੀਕੀ ਸੀਗੇ ਰੂਬੀ ਦੇ, ਜਿੱਥੇ ਜਿੱਥੇ ਵੀ ਲੱਗਦਾ ਸੀ ਕਿ ਉਹ ਜਾ ਸਕਦੀ ਆ, ਉਹਦੇ ਘਰ ਵਾਲਿਆਂ ਨੂੰ ਪੁੱਛ ਕੇ, ਉਹਦੀ ਮਾਂ ਨੂੰ ਪੁੱਛ ਕੇ ਉੱਥੇ ਉੱਥੇ ਉਹ ਪਤਾ ਕਰਦੇ ਆ, ਪਰ ਉਹਨਾਂ ਨੂੰ ਵੀ ਕੁਝ ਰੂਬੀ ਬਾਰੇ ਨਹੀਂ ਪਤਾ ਲੱਗਦਾ। ਫਿਰ ਮਾਂ ਨੂੰ ਪੁੱਛਦੇ ਆ ਵੀ ਉਹ ਕੀ ਕਹਿ ਕੇ ਗਈ ਸੀ, ਤਾਂ ਉਹ ਕਹਿੰਦੇ ਤਾਂਤਰਿਕ ਦੇ ਕੋਲ ਜਾਣਾ ਵਾ, ਇਹ ਕਹਿ ਕੇ ਗਈ ਸੀ। ਤਾਂਤਰਿਕ ਹਰੀਸ਼ ਚੰਦਰ ਦੇ ਕੋਲ ਉਹ ਅਕਸਰ ਜਾਂਦੀ ਸੀ ਤੇ ਪੁਲਿਸ ਵੀ ਤਾਂਤਰਿਕ ਨੂੰ ਪੂਰੀ ਪੁੱਛਤਾਛ ਕਰਦੀ ਆ। ਤਾਂਤਰਿਕ ਆ ਜਿਹੜਾ ਉਹ ਪੁਲਿਸ ਦੇ ਮੂਹਰੇ ਵੀ ਕੁਝ ਨਹੀਂ ਬੋਲਦਾ, ਉਹ ਇਹੀ ਆਪਣੀ ਜ਼ੁਬਾਨ ਤੇ ਸੀਗਾ ਕਿ ਅੱਜ ਉਹ ਰੂਬੀ ਇੱਥੇ ਮੇਰੇ ਕੋਲ ਨਹੀਂ ਆਈ। ਫੇਰ ਪਤਾ ਲੱਗਦਾ ਜੀ ਉਹਦੀ ਮਾਂ ਕੋਲੋਂ ਕਿ ਇੱਕ ਬਜਿੰਦਰ ਨਾਮ ਦਾ ਮੁੰਡਾ ਵਾ, ਜਿਹਦੇ ਨਾਲ ਰੂਬੀ ਦੀ ਕਹਿ ਸਕਦੇ ਆ ਕਿ ਨੇੜਤਾ ਇੱਦਾਂ ਸੀ ਕਿ ਉਹ ਤਾਂਤਰਿਕ ਦੇ ਕੋਲ ਹੀ ਮਿਲੇ ਸੀ। ਅੱਠ ਸਾਲ ਵੱਡਾ ਸੀਗਾ ਉਹ ਰੂਬੀ ਤੋਂ, ਸੌਰੀ ਅੱਠ ਸਾਲ ਛੋਟਾ ਸੀਗਾ ਰੂਬੀ ਤੋਂ, ਰੂਬੀ ਅੱਠ ਸਾਲ ਵੱਡੀ ਸੀ। ਪਰ ਉਹ ਇੱਕ ਦੋਸਤਾਂ ਦੇ ਵਾਂਗੂ ਕਹਿ ਲਓ ਕਿ ਮਾਂ ਨੂੰ ਲੱਗਦਾ ਸੀ ਕਿ ਸੀਗੇ ਇੱਕ ਦੂਜੇ ਦੇ ਨਾਲ ਗੱਲਬਾਤ ਕਰਦੇ ਸੀ ਵੀ ਹੋ ਸਕਦਾ ਉਹਦੇ ਨਾਲ ਨਾ ਕਿਤੇ ਗਈ ਹੋਵੇ। ਤਾਂ ਪੁਲਿਸ ਜਿਹੜੀ ਆ ਉਹ ਬਜਿੰਦਰ ਨੂੰ ਵੀ ਬੁਲਾਉਂਦੀ ਆ, ਉਹਨੂੰ ਵੀ ਪੁੱਛਤਾਛ ਕਰਦੀ ਆ, ਪਰ ਉਹਦੀਆਂ ਗੱਲਾਂ ਬਾਤਾਂ ਤੋਂ ਵੀ ਉਸ ਦਿਨ ਪੁਲਿਸ ਨੂੰ ਕੋਈ ਵੀ ਕਲੂ ਨਹੀਂ ਮਿਲਦਾ ਤੇ ਰੂਬੀ ਨਹੀਂ ਲੱਭਦੀ। ਪੁਲਿਸ ਥੋੜ੍ਹੀ ਜਿਹੀ ਠੰਡੀ ਪੈ ਜਾਂਦੀ ਆ ਜੀ ਇਸ ਗੱਲ ਨੂੰ। ਹੁਣ ਛੇ ਮਹੀਨੇ ਬੀਤ ਚੁੱਕੇ ਨੇ, ਛੇ ਮਹੀਨੇ ਤੋਂ ਰੂਬੀ ਦਾ ਕੋਈ ਵੀ ਪਤਾ ਟਿਕਾਣਾ ਨਹੀਂ ਹੈਗਾ ਤੇ ਔਖੀ ਸੌਖੀ ਜਿਹੜੀ ਨਾਨੀ ਆ ਬੱਚਿਆਂ ਦੀ, ਉਹ ਆਪਣੇ ਬੱਚਿਆਂ ਨੂੰ ਪਾਲ ਰਹੀ ਆ, ਭਾਵੇਂ ਔਖੇ ਹੋ ਕੇ ਭਾਵੇਂ ਸੌਖੇ ਹੋ ਕੇ, ਹੁਣ ਉਹਨਾਂ ਦਾ ਧਿਆਨ ਰੱਖ ਰਹੀ ਆ ਤੇ ਅੰਦਰੋਂ ਬਹੁਤ ਪਰੇਸ਼ਾਨ ਆ ਮਾਂ ਵੀ ਤੇ ਬੱਚੇ ਵੀ। ਅੱਜ ਵੀ ਉਡੀਕ ਕਰ ਰਹੇ ਨੇ ਕਿ ਉਹਨਾਂ ਦੀ ਮਾਂ ਵਾ ਜਿਹੜੀ ਉਹ ਘਰ ਆ ਜਾਊਗੀ, ਪਰ ਛੇ ਮਹੀਨੇ ਤਾਂ ਨਹੀਂ ਹੁੰਦਾ। ਜਦੋਂ ਛੇ ਮਹੀਨੇ ਗੁਜ਼ਰਦੇ ਨੇ ਤਾਂ ਸ਼ਾਇਦ ਕੋਈ ਅਫਸਰ ਨਵਾਂ ਆਇਆ ਸੀ ਜਾਂ ਕੀ ਸੀ, ਪੁਲਿਸ ਦੇ ਵਿੱਚ ਜਿਹੜਾ ਮਾਮਲਾ ਉਹ ਦੁਬਾਰਾ ਸਰਗਰਮ ਹੁੰਦਾ ਵਾ। ਪੁਲਿਸ ਦੁਬਾਰਾ ਰੂਬੀ ਨੂੰ ਲੱਭਣ ਦੀ ਕੋਸ਼ਿਸ਼ ਕਰਦੀ ਆ, ਉਹਨਾਂ ਦੇ ਘਰ ਜਾਂਦੀ ਆ ਤੇ ਇਸ ਵਾਰ ਪੂਰਾ ਜਿਹੜਾ ਬਹੁਤ ਜ਼ਿਆਦਾ ਧਿਆਨ ਦੇ ਕੇ ਇਸ ਮਸਲੇ ਤੇ ਇਹਨੂੰ ਸੋਲਵ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ। ਤਾਂ ਮਾਂ ਨੂੰ ਫੇਰ ਇੱਕ ਵਾਰ ਦੁਬਾਰਾ ਪੁੱਛਤਾਛ ਕੀਤੀ ਜਾਂਦੀ ਆ ਕਿ ਹੋਰ ਉਹਦੇ ਲਿੰਕ ਦੇ ਵਿੱਚ ਕੌਣ-ਕੌਣ ਸੀ। ਫਿਰ ਪੁਲਿਸ ਇਸ ਵਾਰੀ ਰੂਬੀ ਦੀ ਜਿਹੜੀ ਕਾਲ ਡਿਟੇਲ ਵੀ ਕਢਾਉਂਦੀ ਆ। ਕਾਲ ਡਿਟੇਲ ਦੇ ਵਿੱਚ ਇਹ ਪਤਾ ਲੱਗਦਾ ਕਿ ਜਿਹੜੀ ਆਖਰੀ ਕਾਲ ਉਹਦੀ ਫੋਨ ਬੰਦ ਹੋਣ ਤੋਂ ਪਹਿਲਾਂ ਹੋਈ ਸੀ, ਉਹ ਬਜਿੰਦਰ ਦੇ ਨਾਲ ਹੀ ਹੋਈ ਸੀ, ਜਿਹੜਾ ਉਹਦਾ ਦੋਸਤ ਜਿਹੜਾ ਉਹਨੂੰ ਤਾਂਤਰਿਕ ਦੇ ਕੋਲ ਮਿਲਿਆ ਸੀ। ਤਾਂ ਪੁਲਿਸ ਇੱਕ ਫੈਸਲਾ ਕਰਦੀ ਆ ਜੋ ਉਹਨਾਂ ਨੂੰ ਪਹਿਲਾਂ ਹੀ ਕਰ ਦੇਣਾ ਚਾਹੀਦਾ ਸੀ। ਛੇ ਮਹੀਨੇ ਪਹਿਲਾਂ ਕਾਲ ਡਿਟੇਲ ਉਹਨਾਂ ਨੇ ਕਿਉਂ ਨਹੀਂ ਕਢਾਈ? ਇੱਕ ਇਹ ਵੀ ਸਵਾਲ ਆ ਵੀ ਛੇ ਮਹੀਨੇ ਬਾਅਦ ਕਾਲ ਡਿਟੇਲ ਕਿਉਂ ਕਢਾਈ, ਉਦੋਂ ਕਿਉਂ ਨਹੀਂ ਇੰਨਾ ਸੀਰੀਅਸਲੀ ਲਿਆ ਗਿਆ ਇਸ ਮੈਟਰ ਨੂੰ? ਤੇ ਜਦੋਂ ਬਜਿੰਦਰ ਦੇ ਨਾਲ ਉਹਦੀ ਆਖਰੀ ਕਾਲ ਨਿਕਲਦੀ ਆ ਤਾਂ ਪੁਲਿਸ ਬਜਿੰਦਰ ਨੂੰ ਫੇਰ ਬੁਲਾਉਂਦੀ ਆ ਥਾਣੇ ਦੇ ਵਿੱਚ ਤੇ ਥਾਣੇ 'ਚ ਬੁਲਾ ਕੇ ਉਹ ਤੋਂ ਪੁੱਛਤਾਛ ਕੀਤੀ ਜਾਂਦੀ ਆ। ਇਸ ਵਾਰੀ ਬਜਿੰਦਰ ਕੀ ਕਰਦਾ ਕਿ ਹਾਲੇ ਇੱਕ ਦੋ ਸਵਾਲ ਹੀ ਪੁਲਿਸ ਪੁੱਛਦੀ ਆ, ਰੋਣ ਲੱਗ ਜਾਂਦਾ ਉੱਚੀ ਉੱਚੀ, ਹੱਥ ਜੋੜ ਦਿੰਦਾ ਤੇ ਕਹਿੰਦਾ ਵਾ ਕਿ ਰੂਬੀ ਨੂੰ ਮੈਂ ਹੀ ਮਾਰਿਆ ਵਾ। ਪੁਲਿਸ ਬੜੀ ਹੈਰਾਨ ਸੀ ਕਿ ਛੇ ਮਹੀਨੇ ਪਹਿਲਾਂ ਤਾਂ ਇਹ ਕੁਸਕਦਾ ਨਹੀਂ ਸੀ, ਅੱਜ ਆ ਕੇ ਇਹ ਸਿੱਧਾ ਹੀ ਕਹਿ ਰਿਹਾ ਕਿ ਮੈਂ ਮਾਰੀ ਆ ਰੂਬੀ। ਰੋਂਦਾ ਰੋਂਦਾ ਕਹਿੰਦਾ ਕਿ ਉਹਦੀ ਆਤਮਾ ਮੈਨੂੰ ਤੰਗ ਕਰ ਰਹੀ ਆ, ਛੇ ਮਹੀਨੇ ਤੋਂ ਮੈਂ ਸੁੱਤਾ ਨਹੀਂ ਚੱਜ ਨਾਲ, ਛੇ ਮਹੀਨੇ ਤੋਂ ਮੇਰੀ ਜਿਹੜੀ ਜ਼ਿੰਦਗੀ ਆ ਉਹ ਨਰਕ ਬਣ ਗਈ, ਮੈਨੂੰ ਇਸ ਨਰਕ ਦੇ ਵਿੱਚੋਂ ਕੱਢ ਦਿਓ, ਮੈਨੂੰ ਜੇਲ੍ਹ 'ਚ ਲੈ ਜਾਓ, ਸ਼ਾਇਦ ਉੱਥੇ ਮੇਰੀ ਜ਼ਿੰਦਗੀ ਆ ਜਿਹੜੀ ਉਹ ਚੰਗੀ ਲੰਘ ਜੇ। ਪੁਲਿਸ ਉਹਨੂੰ ਫੜਦੀ ਆ, ਹੱਥ ਕੜੀ ਲਾਉਂਦੀ ਆ ਤੇ ਫਿਰ ਉਹਨੂੰ ਇਹ ਪੁੱਛਿਆ ਜਾਂਦਾ ਵੀ ਜੇ ਤੂੰ ਇੱਦਾਂ ਕੀਤਾ ਵਾ ਤਾਂ ਉਹਦਾ ਕਾਰਨ ਦੱਸ ਕੀ ਆ।
ਫਿਰ ਉਹ ਸਾਰਾ ਸੱਚ ਦੱਸਦਾ ਕਿ ਉਹ ਰੂਬੀ ਤੇ ਜਿਹੜਾ ਬਜਿੰਦਰ ਆ, ਇਹ ਆਪਸ ਦੇ ਵਿੱਚ ਦੋਸਤ ਨਹੀਂ ਸੀ, ਪਿਆਰ ਕਰਦੇ ਸੀ ਇੱਕ ਦੂਜੇ ਨੂੰ, ਮਿਲੇ ਇਹ ਤਾਂਤਰਿਕ ਦੇ ਕੋਲ ਹੀ ਸੀ। ਤੇ ਉਸ ਦਿਨ ਜਿਹੜਾ ਕਰਵਾ ਚੌਥ ਸੀ, ਮੇਰੀ ਇੱਕ ਇੱਛਾ ਸੀ ਕਰਵਾ ਚੌਥ ਵਾਲੇ ਦਿਨ ਰੂਬੀ ਉਹਦੇ ਨਾਲ ਸਾਰਾ ਦਿਨ ਘਰ ਦੇ ਵਿੱਚ ਰਹੇ ਤੇ ਰਾਤ ਵੀ ਉੱਥੇ ਹੀ ਰਹੇ। ਉਹ ਰੂਬੀ ਨੂੰ ਫੋਨ ਕਰਦਾ, ਆਪਣੀ ਇੱਛਾ ਦੱਸਦਾ ਕਿ ਅੱਜ ਤੂੰ ਮੇਰੇ ਕੋਲ ਆ, ਇੱਥੇ ਹੀ ਆਪਾਂ ਜਿਹੜਾ ਸਮਾਂ ਬਿਤਾਵਾਂਗੇ। ਤੇ ਰੂਬੀ ਕਹਿੰਦੀ ਆ ਕਿ ਮੈਂ ਹਾਂ ਤੇਰੇ ਘਰ ਆ ਰਹੀ ਹਾਂ। ਇਸ ਦੌਰਾਨ ਬਜਿੰਦਰ ਆ ਜਿਹੜਾ ਬਹੁਤ ਸਾਰੀ ਸ਼ਰਾਬ ਪੀ ਲੈਂਦਾ, ਨਸ਼ੇ ਦੇ ਵਿੱਚ ਧੁੱਤ ਹੋ ਜਾਂਦਾ। ਜਦੋਂ ਰੂਬੀ ਘਰ ਪਹੁੰਚਦੀ ਆ ਬਜਿੰਦਰ ਦੇ, ਦੇਖਦੀ ਆ ਕਿ ਉਹ ਨਸ਼ੇ ਦੇ ਵਿੱਚ ਧੁੱਤ ਆ, ਤਾਂ ਬਹੁਤ ਉਹਨੂੰ ਗੁੱਸਾ ਆਉਂਦਾ ਵਾ। ਫਿਰ ਵੀ ਉਹ ਬੈਠਦੀ ਆ, ਗੱਲਬਾਤ ਕਰਦੇ ਨੇ ਤੇ ਦਿਨ ਇਕੱਠੇ ਬਿਤਾਉਂਦੇ ਨੇ। ਫਿਰ ਬਾਅਦ ਦੇ ਵਿੱਚ ਜਿਹੜਾ ਬਜਿੰਦਰ ਆ ਉਹਦੇ ਨਾਲ ਇਹ ਜਿੱਦ ਕਰਦਾ ਵੀ ਤੂੰ ਅੱਜ ਰਾਤ ਇੱਥੇ ਰੁਕੇਂਗੀ ਤੇ ਆਪਾਂ ਸਾਰੀ ਰਾਤ ਸਰੀਰਕ ਸੰਬੰਧ ਬਣਾਵਾਂਗੇ। ਉਹ ਨਸ਼ੇ ਦੇ ਵਿੱਚ ਸੀ। ਰੂਬੀ ਇਸ ਗੱਲ ਤੋਂ ਸਾਫ਼ ਇਨਕਾਰ ਕਰ ਦਿੰਦੀ ਆ ਕਿ ਉਹ ਰਾਤ ਨੂੰ ਇੱਥੇ ਨਹੀਂ ਰੁਕ ਸਕਦੀ। ਇਹਦੇ ਬਾਰੇ ਕੋਈ ਵੀ ਪੁਸ਼ਟੀ ਨਹੀਂ ਕਿ ਉਹਨਾਂ ਨੇ ਸਰੀਰਕ ਸੰਬੰਧ ਬਣਾਏ ਹੋਏ ਸੀ ਜਾਂ ਨਹੀਂ ਬਣਾਏ ਹੋਏ ਸੀ, ਪਰ ਰਾਤ ਨੂੰ ਰੁਕਣ ਦੇ ਲਈ ਰੂਬੀ ਬਿਲਕੁਲ ਵੀ ਤਿਆਰ ਨਹੀਂ ਸੀ। ਉਹ ਨਸ਼ੇ ਦੇ ਵਿੱਚ ਜਿਹੜਾ ਬਜਿੰਦਰ ਸੀ ਉਹਨੂੰ ਬਹੁਤ ਮਨਾਉਣ ਦੀ ਕੋਸ਼ਿਸ਼ ਕਰਦਾ, ਪਰ ਗੁੱਸੇ ਦੇ ਵਿੱਚ ਆ ਕੇ ਜਦੋਂ ਰੂਬੀ ਕਹਿੰਦੀ ਆ ਕਿ ਮੈਂ ਨਹੀਂ ਤੇਰੇ ਘਰ ਰੁਕ ਸਕਦੀ, ਮੇਰੇ ਬੱਚੇ ਨੇ, ਮੈਂ ਉਹਨਾਂ ਦਾ ਖਿਆਲ ਰੱਖਣਾ, ਤਾਂ ਬਜਿੰਦਰ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ। ਉਹਨੂੰ ਗਰਦਨ ਤੋਂ ਫੜ ਕੇ ਇੱਕਦਮ ਕੰਧ ਵੱਲ ਮਾਰਦਾ। ਕੰਧ 'ਚ ਵੱਜਣ ਦੀ ਬਜਾਏ ਇੱਕ ਟੇਬਲ ਜਿਹੜਾ ਸ਼ੀਸ਼ੇ ਦਾ ਪਿਆ ਸੀ, ਜਿਹੜੀ ਰੂਬੀ ਆ ਉਹਦੇ ਵਿੱਚ ਜਾ ਕੇ ਉਹਦਾ ਸਿਰ ਵੱਜਦਾ ਵਾ ਤੇ ਇੰਨੀ ਜ਼ੋਰ ਦੀ ਸਿਰ ਵੱਜਦਾ, ਖੂਨੋਂ ਖੂਨ ਜਿਹੜੀ ਰੂਬੀ ਹੋ ਜਾਂਦੀ ਆ, ਦਿਮਾਗ ਦੇ ਵਿੱਚੋਂ ਖੂਨ ਨਿਕਲਣ ਲੱਗ ਜਾਂਦਾ ਤੇ ਮੌਕੇ ਦੇ ਉੱਤੇ ਇਹ ਦਿਮਾਗ ਦੇ ਵਿੱਚ ਡੂੰਘੀ ਸੱਟ ਲੱਗਣ ਦੇ ਨਾਲ ਰੂਬੀ ਦੀ ਮੌਤ ਹੋ ਜਾਂਦੀ ਆ। ਇਹ ਦੇਖ ਕੇ ਬਜਿੰਦਰ ਬਹੁਤ ਜ਼ਿਆਦਾ ਘਬਰਾ ਜਾਂਦਾ, ਉਹਨੂੰ ਕੁਝ ਨਹੀਂ ਸਮਝ ਆ ਰਹੀ ਕਿ ਉਹ ਕੀ ਕਰੇ ਤੇ ਕੀ ਨਾ ਕਰੇ। ਉਹਦਾ ਸਾਰਾ ਜਿਹੜਾ ਨਸ਼ਾ ਵਾ ਉਹ ਉਤਰ ਜਾਂਦਾ ਜੀ ਹੁਣ। ਤੇ ਬਾਅਦ ਦੇ ਵਿੱਚ ਜਦੋਂ ਥੋੜ੍ਹਾ ਜਿਹਾ ਉਹ ਸਟੇਬਲ ਹੁੰਦਾ ਵਾ ਤਾਂ ਸੋਚਦਾ ਵਾ ਵੀ ਇਸ ਲਾਸ਼ ਨੂੰ ਮੈਂ ਇੱਥੇ ਹੀ ਦਫਨਾ ਦਿੰਦਾ ਵਾ, ਵੀ ਕਿਹੜਾ ਕਿਸੇ ਨੂੰ ਪਤਾ ਲੱਗਣਾ। ਉਸੇ ਕਮਰੇ ਦੇ ਵਿੱਚ ਤਿੰਨ ਫੁੱਟ ਦਾ ਟੋਆ ਪੁੱਟ ਕੇ ਉਸ ਲਾਸ਼ ਨੂੰ ਉੱਥੇ ਉਹ ਦੱਬ ਦਿੰਦਾ ਵਾ। ਉੱਥੇ ਹੀ ਰੋਜ਼ ਉਹ ਸੌਂਦਾ ਵਾ। ਤਾਂ ਹੀ ਉਹ ਕਹਿੰਦਾ ਸੀ ਕਿ ਮੈਨੂੰ ਆਤਮਾ ਉਹਦੀ ਰੂਬੀ ਦੀ ਦਿਖਦੀ ਆ। ਉਸੇ ਕਮਰੇ ਦੇ ਵਿੱਚ ਉਸੇ ਲਾਸ਼ ਦੇ ਉੱਤੇ ਉਹ ਰੋਜ਼ ਛੇ ਮਹੀਨੇ ਸੁੱਤਾ। ਤੇ ਹੁਣ ਜਦੋਂ ਮੌਕਾ ਮਿਲਿਆ, ਪੁਲਿਸ ਦੁਬਾਰਾ ਸਰਗਰਮ ਹੋਈ ਤਾਂ ਉਹਨੂੰ ਮੌਕਾ ਮਿਲਿਆ, ਉਹਨੇ ਆਪਣਾ ਜ਼ੁਲਮ ਜੁਰਮ ਆ ਜਿਹੜਾ ਉਹ ਕਬੂਲ ਕਰ ਲਿਆ ਕਿ ਉਹਨੂੰ ਉੱਥੇ ਸੌਣ ਨਾਲੋਂ ਜੇਲ੍ਹ 'ਚ ਜ਼ਿੰਦਗੀ ਕੱਟਣੀ ਜ਼ਿਆਦਾ ਸੌਖੀ ਲੱਗ ਰਹੀ ਸੀ। ਸੋ ਪੁਲਿਸ ਨੇ ਬਾਅਦ ਦੇ ਵਿੱਚ ਉਹਦੇ ਦੱਸਣ ਦੇ ਮੁਤਾਬਕ ਉਹਦੀ ਨਿਸ਼ਾਨਦੇਹੀ ਦੇ ਉੱਤੇ ਉੱਥੇ ਖੋਦਿਆ ਉਹਦੇ ਕਮਰੇ 'ਚ ਜਾ ਕੇ, ਤਾਂ ਉੱਥੋਂ ਸੱਚੀ ਜਿਹੜੀ ਇੱਕ ਗਲੀ ਸੜੀ ਲਾਸ਼ ਉੱਥੋਂ ਨਿਕਲੀ, ਜਿਹੜੀ ਇੱਕ ਹੱਡੀਆਂ ਦਾ ਪਿੰਜਰ ਹੀ ਬਣ ਚੁੱਕਿਆ ਸੀਗਾ ਤੇ ਚੂੜੀਆਂ ਕੁਝ ਜਿਹੜੀਆਂ ਉੱਥੋਂ ਨਿਕਲੀਆਂ, ਉਹਦੇ ਤੋਂ ਉਹਦੀ ਮਾਂ ਨੇ ਸ਼ਨਾਖਤ ਕੀਤੀ ਕਿ ਹਾਂ ਇਹ ਰੂਬੀ ਦੀ ਉਹ ਲਾਸ਼ ਆ। ਤੇ ਰੂਬੀ ਦੀ ਲੱਤ ਦੇ ਵਿੱਚ ਇੱਕ ਐਕਸੀਡੈਂਟ ਕਰਕੇ ਰੋਡ ਪਈ ਹੋਈ ਸੀ, ਉਹ ਰੋਡ ਵੀ ਉੱਥੋਂ ਮਿਲਦੀ ਆ, ਉਹਦੇ ਤੋਂ ਵੀ ਪਤਾ ਲੱਗਿਆ ਕਿ ਇਹ ਰੂਬੀ ਦੀ ਹੀ ਲਾਸ਼ ਆ। ਸੋ ਇਸ ਤੋਂ ਬਾਅਦ ਜੀ ਪਰਿਵਾਰ ਨੂੰ ਜਿਹੜੀ ਉਡੀਕ ਸੀ ਉਹ ਖਤਮ ਹੋ ਗਈ, ਬੱਚਿਆਂ ਨੂੰ ਜਿਹੜੀ ਉਡੀਕ ਸੀ ਬਹੁਤ ਦੁੱਖ ਦੀ ਗੱਲ ਆ ਕਿ ਉਹ ਖਤਮ ਹੋ ਗਈ ਸੀ। ਬੱਚਿਆਂ ਨੂੰ ਹੁਣ ਉਹਨਾਂ ਦੀ ਮਾਂ ਕਦੇ ਨਹੀਂ ਸੀ ਮਿਲਣੀ ਤੇ ਇੱਕ ਮਾਂ ਨੂੰ ਇੱਕ ਉਹਦੀ ਧੀ ਆ ਜਿਹੜੀ ਉਹ ਨਹੀਂ ਸੀ ਕਦੇ ਮਿਲਣੀ।
ਇਸ ਤੋਂ ਬਾਅਦ ਬਜਿੰਦਰ ਨੂੰ ਜੇਲ੍ਹ ਦੇ ਵਿੱਚ ਭੇਜਿਆ ਗਿਆ ਤੇ ਬਾਅਦ ਦੇ ਵਿੱਚ ਜੱਜ ਨੇ ਉਹਨੂੰ ਉਮਰ ਕੈਦ ਦੀ ਸਜ਼ਾ ਵਾ ਜਿਹੜੀ ਉਹ ਸੁਣਾਈ ਸੀ। ਸੋ ਦੋਸਤੋ, ਇਹੋ ਜਿਹੀਆਂ ਜਿਹੜੀਆਂ ਸੱਚੀਆਂ ਘਟਨਾਵਾਂ, ਇਹਨਾਂ ਤੋਂ ਸਾਨੂੰ ਜੋ ਸਿੱਖਣ ਨੂੰ ਮਿਲਦਾ ਉਹ ਇਹ ਹੈ, ਕਿਸੇ ਵੀ ਅਣਜਾਣ ਬੰਦੇ ਦੇ ਨਾਲ ਕਿਤੇ ਵੀ ਮਿਲਦਾ, ਉਹਦੇ ਨਾਲ ਆਪਾਂ ਸੰਬੰਧ ਬਣਾਉਣ ਤੋਂ ਪਹਿਲਾਂ ਸੌ ਵਾਰ ਸੋਚੀਏ ਕੌਣ ਬੰਦਾ ਦਿਲ ਦੇ ਵਿੱਚ ਕੀ ਰੱਖੀ ਬੈਠਾ, ਕੀ ਉਹਦੀ ਨੀਤ ਆ। ਆਪਾਂ ਦੋਸਤੀ ਦੇ ਨਾਮ ਤੇ ਕਈ ਵਾਰੀ ਯਕੀਨ ਕਰ ਲੈਂਦੇ ਆ ਕੁਝ ਇਹੋ ਜਿਹੇ ਲੋਕਾਂ ਤੇ ਜਿਹੜੇ ਚੰਗੇ ਨਹੀਂ ਹੁੰਦੇ, ਤੇ ਉਹ ਉਸ ਤੋਂ ਬਾਅਦ ਬਹੁਤ ਵੱਡੇ ਜਿਹੜੇ ਖਮਿਆਜੇ ਉਹ ਭੁਗਤਣੇ ਪੈ ਜਾਂਦੇ ਆ, ਅਸੀਂ ਆਪਣੀ ਜਾਨ ਗਵਾ ਲੈਂਦੇ ਆ, ਪਿੱਛੇ ਪਰਿਵਾਰ ਆ ਜਿਹੜਾ ਉਹ ਸਾਰਾ ਹੀ ਰੁਲ ਜਾਂਦਾ ਵਾ, ਜਿੱਦਾਂ ਰੂਬੀ ਦੇ ਬੱਚੇ ਤੇ ਉਹਦੀ ਮਾਂ ਰੁਲ ਗਈ। ਧਿਆਨ ਰੱਖੋ ਜੀ, ਆਪਣੀ ਜ਼ਿੰਦਗੀ ਦੇ ਵਿੱਚ ਸਤਰਕ ਰਹੋ, ਸਾਵਧਾਨ ਰਹੋ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਜਲਦੀ ਮਿਲਦਾ ਕਿਸੇ ਹੋਰ ਨਵੇਂ ਨਵੀਂ ਕ੍ਰਾਈਮ ਸਟੋਰੀ ਦੇ ਨਾਲ।